ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਬਰਸਾਤ ਅੱਜ ਠੰਡ ਦੇ ਵੇਲੇ ਪੈ ਰਹੀ ਹੈ?
ਐਰਕੀ ਐਕਚੁਅਲੀ ਬਰਸਾਤ ਜਿਹੜੀ ਹੈ ਨਾ ਲੇਟ ਹੈ, ਇਸੇ ਕਰਕੇ ਸੁੱਕੀ ਠੰਡ ਕਰਕੇ ਲੋਕਾਂ ਨੂੰ ਖਾਂਸੀ, ਜ਼ੁਕਾਮ, ਵਾਇਰਲ, ਬਹੁਤ ਤਰ੍ਹਾਂ ਦੀਆਂ ਪ੍ਰੋਬਲਮ, ਸਾਡੇ ਕੋਲ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਸੀਗੇ। ਮੈਂ ਤਾਂ ਅੱਜ ਰੱਬ ਦਾ ਸ਼ੁਕਰੀਆ ਅਦਾ ਕਰਦਾ ਵੀ ਉਹਨਾਂ ਨੇ ਬਾਰਿਸ਼ ਦਿੱਤੀ ਤਾਂ ਲੋਕਾਂ ਨੂੰ ਇੱਕ ਰਾਹਤ ਮਿਲੀ।
देखो, पहले सूखी ठंड थी तो उससे हम सब बीमार हो गए थे। मैं भी जुकाम से, अभी जुकाम ही चला हुआ है, तो आज बारिश हुई तो उससे बहुत अच्छा लगा मैं कि जो सूखी ठंड थी वो ख़त्म हो जाए, कम हो जाएगी और हम बीमार होंगे, बीमार भी कम होंगे। और जो पोल्यूशन था, काफ़ी दिनों से पोल्यूशन भी बढ़ रहा था, वो भी कम होगा।
ਬਰਸਾਤ ਹੋਈ ਹੈ ਤੇ ਬਹੁਤ ਵਧੀਆ ਹੋਇਆ ਹੈ, ਕਿਉਂਕਿ ਪਹਿਲੇ ਸੁੱਕੀ ਠੰਡ ਪੈ ਰਹੀ ਸੀ ਤੇ ਲੋਕੀ ਬਹੁਤ ਬਿਮਾਰ ਹੋ ਰਹੇ ਸੀ।
ਜੀ। ਜੀ।
ਇਹ ਬਰਸਾਤ ਆਉਣ ਕਰਕੇ ਥੋੜ੍ਹੀ ਰਾਹਤ ਮਿਲੀ ਹੈ, ਤਾਂ ਕਿ ਪੋਲਿਊਸ਼ਨ ਵੀ ਇਹਦੇ ਨਾਲ ਬਹੁਤ ਘੱਟ ਹੋਇਆ ਅਤੇ ਅੱਗੋਂ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਬਰਸਾਤ ਆਉਂਦੀ ਰਹੇ ਅਤੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੇ, ਠੰਡ ਤੋਂ ਵੀ ਰਾਹਤ ਮਿਲੇਗੀ ਅਤੇ ਪੋਲਿਊਸ਼ਨ ਤੋਂ ਵੀ ਰਾਹਤ ਮਿਲੇਗੀ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅ, ਲਗਾਤਾਰ ਜਿਹੜੇ ਕੀ ਹੈ ਸੁੱਕੀ ਠੰਡ ਪੈ ਰਹੀ ਸੀ ਤੇ ਠੁੱਕ- ਸੁੱਕੀ ਠੰਡ ਦੇ ਕਾਰਨ ਜਿਹੜੇ ਕੀ ਹੈ ਬਜ਼ੁਰਗਾਂ ਅਤੇ ਅ, ਬੱਚਿਆਂ ਨੂੰ ਜਿਹੜੇ ਕੀ ਹੈ ਨੁਕਸਾਨਦਾਇਕ ਸੀ। ਅੱਜ Ludhiana ਵਿਖੇ ਅ, Ludhiana ਦੇ Ludhiana ਸ਼ਹਿਰ ਦੇ ਵਿੱਚ ਅੱਜ ਬਰਸਾਤ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ Ludhiana ਸ਼ਹਿਰ ਦੀਆਂ, ਜਿੱਥੇ ਕਿ ਅ, ਟਾਵਾਂ ਟਾਵਾਂ ਜਿਹੜੀ ਕੀ ਹੈ ਮੀਂਹ ਪੈ ਰਿਹਾ ਵਾ ਤੇ ਅ, ਜਿਹੜੀ ਲਗਾਤਾਰ ਪਿਛਲੇ ਦਿਨਾਂ ਤੋਂ ਸੁੱਕੀ ਠੰਡ ਪੈ ਰਹੀ ਸੀ ਤੇ ਕਾਫੀ ਲੋਕਾਂ ਦੇ ਲਈ ਵੀ ਨੁਕਸਾਨਦਾਇਕ ਸੀਗੀ ਤੇ ਕਾਫੀ ਲੋਕ ਜਿਹੜੇ ਕਿ ਬਿਮਾਰ ਹੁੰਦੇ ਵੀ ਨਜ਼ਰ ਆ ਰਹੇ ਸੀਗੇ ਤੇ ਅ, ਬੱਚਿਆਂ ਲਈ ਵੀ ਜਿਹੜੀ ਕਿ ਹਾਇ- ਅ, ਅ, ਨੁਕਸਾਨਦਾਇਕ ਸੀ ਠੰਡ, ਸੁੱਕੀ ਠੰਡ। ਤੇ ਅੱਜ Ludhiana ਵਿਖੇ ਅੱਜ ਅ, ਬਾਰਿਸ਼ ਪੈ ਰਹੀ ਹੈ, ਦੇਖ ਸਕਦੇ ਹੋ ਤਸਵੀਰਾਂ ਕਿ ਜੇਕਰ ਗੱਲ ਕਰੀਏ ਅ, ਕਿਸਾਨਾਂ ਦੀ, ਕਿਸਾਨਾਂ ਦੇ ਵੀ ਚਿਹਰੇ ਜਿਹੜੇ ਕੀ ਹੈ ਖਿੜੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਅ, ਫਸਲਾਂ ਤੇ ਤੇ ਕਿਸਾਨਾਂ ਨੇ ਕਿਹਾ, ਕਿਸਾਨਾਂ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਕਿਹਾ ਕਿ ਕਿਸ ਅ, ਜਿਹੜੀ ਸੁੱਕੀ ਠੰਡ ਹੈ, ਅ, ਸੁੱਕੀ ਠੰਡ ਹੈ ਸਾਡੇ ਲਈ ਨੁਕਸਾਨਦਾਇਕ ਸੀ ਤੇ ਅੱਜ Ludhiana ਵਿਖੇ ਅ, ਬਰਸਾਤ ਪਈ ਆ। ਬਰਸਾਤ ਦੌਰਾਨ ਜਿਹੜੇ ਕੀ ਹੈ ਫਸਲਾਂ ਨੂੰ ਵੀ ਜਿਹੜੇ ਕੀ ਹੈ ਸਾਨੂੰ ਅ, ਖੁਸ਼ੀ ਹੈ ਤੇ ਬਰਸਾਤ ਜਿਹੜੀ ਪਈ ਅੱਜ ਤੇ Ludhiana ਵਿਖੇ ਅੱਜ ਅ, ਬਰਸਾਤ ਨੇ ਅੱਜ ਦਸਤਕ ਦਿੱਤੀ ਹੈ। Ludhiana ਦੇ ਵਿੱਚ ਤਸਵੀਰਾਂ ਨੇ ਤੁਹਾਨੂੰ ਦਿਖਾ ਰਿਹਾ ਕਿ ਅ, ਕਣੀਆਂ ਜਿਹੜੀ ਕੀ ਪੈਂਦੀਆਂ, ਰਾਤ ਨੂੰ ਜਿਹੜਾ ਕੀ ਹੈ ਮੌਸਮ ਜਿਹੜਾ ਕੀ ਹੈ ਬਣਿਆ ਬੰਦਾ ਨਜ਼ਰ ਆ ਰਿਹਾ ਸੀਗਾ ਤੇ ਅੱਜ ਸਵੇਰੇ ਵਿਖੇ Ludhiana ਦੇ ਵਿੱਚ ਬਰਸਾਤ ਜਿਹੜੀ ਕੀ ਹੈ ਪੈਂਦੀ ਹੋਈ ਨਜ਼ਰ ਆ ਰਹੀ ਹੈ। ਲੋਕ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਰਸਾਤ ਦੇ ਵਿੱਚ ਆਵਾਜਾਈ ਕਰ ਰਹੇ ਆ ਤੇ ਟਾਵਾਂ ਟਾਵਾਂ ਜਿਹੜੇ ਕੀ ਹੈ ਮੀਂਹ ਪੈਂਦਾ ਨਜ਼ਰ ਆ ਰਿਹਾ। ਜਿਹੜੀ ਕਿ ਸੁੱਕੀ ਠੰਡ ਸੀਗੀ ਤੇ ਸੁੱਕੀ ਠੰਡ ਤੋਂ ਜਿਹੜੇ ਕੀ ਹੈ ਲੋਕਾਂ ਨੂੰ ਰਾਹਤ ਮਿਲੀ ਹੈ ਤੇ ਅੱਜ ਬਰਸਾਤ ਜਿਹੜੀ ਕੀ ਹੈ ਪੈ ਰਹੀ ਹੈ ਤੇ ਅ, ਲੋਕਾਂ ਨੂੰ ਜਿਹੜੀ ਕਿ ਕਾਫੀ ਅ, ਸੁੱਕੀ ਠੰਡ ਤੋਂ ਜਿਹੜੀ ਕਿ ਰਾਹਤ ਮਿਲੀ ਹੈ। ਤੇ ਲਗਾਤਾਰ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Ludhiana ਸ਼ਹਿਰ ਤੋਂ, ਜਿੱਥੇ ਕਿ ਬਰਸਾਤ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਅ, ਅੱਜ ਗਿਆਰਾਂ ਸਾਢੇ ਗਿਆਰਾਂ ਕੁ ਵਜੇ ਜਿਹੜੀ ਕੀ ਹੈ ਕਣੀਆਂ ਪੈਣੀਆਂ ਸ਼ੁਰੂ ਹੋਈਆਂ ਤੇ ਕਾਫੀ ਜਿਹੜੀ ਕੀ ਹੈ Ludhiana ਦੇ ਵਿੱਚ ਬਰਸਾਤ ਪੈਂਦੀ ਨਜ਼ਰ ਆ ਰਹੀ ਹੈ। ਲਗਾਤਾਰ ਤੁਹਾਨੂੰ ਤਸਵੀਰਾਂ Ludhiana ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅ, ਠੰਡ, ਸੁੱਕੀ ਠੰਡ ਲਗਾਤਾਰ ਪੈ ਰਹੀ ਸੀਗੀ ਤੇ ਬੱਚੇ ਅਤੇ ਬਜ਼ੁਰਗ ਤੇ ਹੋਰ ਵੀ ਅੰਨੇ ਲੋਕ ਜਿਹੜੇ ਕਿ ਬਿਮਾਰ ਹੁੰਦੇ ਨਜ਼ਰ ਆ ਰਹੇ ਸੀਗੇ ਤੇ ਅੱਜ ਅ, Ludhiana ਵਿਖੇ ਅੱਜ ਬਰਸਾਤ ਹੋਈ ਹੈ। ਬਰਸਾਤ ਦੇ ਦੌਰਾਨ ਜਿਹੜੀ ਕੀ ਹੈ ਸੁੱਕੀ ਠੰਡ ਜਿਹੜੀ ਕੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੀ ਹੈ ਖਤਮ ਹੋਵੇਗੀ ਤੇ ਬ- ਅ, ਬਿਮਾਰੀ ਤੋਂ ਵੀ ਜਿਹੜੀ ਕੀ ਹੈ ਬਾਕੀ ਲੋਕਾਂ ਨੂੰ ਰਾਹਤ ਮਿਲੇਗੀ। ਅ, ਤੁਹਾਡੇ ਸ਼ਹਿਰਾਂ ਦੇ ਵਿੱਚ ਕੀ ਹਾਲਾਤ ਨੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ Ludhiana ਵਿਖੇ ਅੱਜ ਬਰਸਾਤ ਲਗਾਤਾਰ ਪੈਂਦੀ ਹੋਈ ਨਜ਼ਰ ਆ ਰਹੀ ਹੈ। ਕਮੈਂਟ ਸੈਕਸ਼ਨ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਬਰਸਾਤ ਪੈ ਰਹੀ ਹੈ। ਕੁਝ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਬਰਸਾਤ ਅੱਜ ਠੰਡ ਦੇ ਵੇਲੇ ਪੈ ਰਹੀ ਹੈ?
ਐਰਕੀ ਐਕਚੁਅਲੀ ਬਰਸਾਤ ਜਿਹੜੀ ਹੈ ਨਾ ਲੇਟ ਹੈ, ਇਸੇ ਕਰਕੇ ਸੁੱਕੀ ਠੰਡ ਕਰਕੇ ਲੋਕਾਂ ਨੂੰ ਖਾਂਸੀ, ਜ਼ੁਕਾਮ, ਵਾਇਰਲ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ, ਸਾਡੇ ਕੋਲ ਬਹੁਤ ਤਰ੍ਹਾਂ ਦੇ ਮਰੀਜ਼ ਆਉਂਦੇ ਸੀਗੇ। ਮੈਂ ਤਾਂ ਅੱਜ ਰੱਬ ਦਾ ਸ਼ੁਕਰੀਆ ਅਦਾ ਕਰਦਾ ਵੀ ਉਹਨਾਂ ਨੇ ਬਾਰਿਸ਼ ਦਿੱਤੀ ਤਾਂ ਲੋਕਾਂ ਨੂੰ ਇੱਕ ਰਾਹਤ ਮਿਲੀ ਪੋਲੂਸ਼ਨ ਤੋਂ, ਧੂਏ ਤੋਂ, ਡਸਟ ਤੋਂ, ਤਾਂ ਬਹੁਤ ਵਧੀਆ ਹੋਇਆ। ਤੇ ਈਸ਼ਵਰ ਸਭ ਤੇ ਕਿਰਪਾ ਬਣਾਈ ਰੱਖੇ ਤੇ ਇਹ ਜੀ ਤੰਦਰੁਸਤੀ ਜਿਹੜੀ ਹੈ ਈਸ਼ਵਰ ਸਭ ਨੂੰ ਦਵੇ।
ਅ, ਦੇਖ ਸਕਦੇ ਹੋ ਕਿ ਇਹ ਲਗਾਤਾਰ ਟਾਵਾਂ ਟਾਵਾਂ ਮੀਂਹ ਪੈ ਰਿਹਾ ਵਾ। ਇਹ ਕੀ ਲੱਗਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖੁ- ਸੁੱਕੀ ਠੰਡ ਸੀ ਖਤਮ ਹੋ ਪਾਏਗੀ?
ਬਿਲਕੁਲ ਬਿਲਕੁਲ ਫਰਕ ਪਏਗਾ।
ਫਰਕ ਪਏਗਾ।
ਹਾਂ, ਲੋਕਾਂ ਨੂੰ ਰਾਹਤ ਮਿਲੇਗੀ, ਕਿਉਂਕਿ ਜਿਹੜਾ ਬ੍ਰੋਂਕਾਈਟਸ ਹੈ, ਐਸਥਮਾ ਹੈ, ਇਹ ਡਸਟ ਕਰਕੇ, ਸਮੋਕ ਕਰਕੇ ਸੀਗਾ, ਤਾਂ ਹੁਣ ਆਟੋਮੈਟਿਕਲੀ ਫਰਕ ਪਏਗਾ।
ਠੀਕ ਹੈ। ਸੋ ਬਿਲਕੁਲ ਇਹ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਅਸੀਂ ਕਿ ਜੇਕਰ ਬਾਰਿਸ਼ ਪਈ ਹੈ ਤੇ ਪੋਲਿਊਸ਼ਨ ਤੋਂ ਵੀ ਸਾਨੂੰ ਜਿਹੜੀ ਕੀ ਹੈ ਰਾਹਤ ਮਿਲੀ ਹੈ। ਤੇ ਅ, ਲਗਾਤਾਰ ਲੋਕ ਜਿਹੜੇ ਕੀ ਹੈ ਬਿਮਾਰ ਹੁੰਦੇ ਨਜ਼ਰ ਆ ਰਹੇ ਸੀਗੇ। ਹੋਰ ਵੀ ਅ, ਲੋਕਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋ ਇਹ ਠੰਡ ਦੇ ਵੇਲੇ ਬਰਸਾਤ ਲੇਟ ਹੋਈ ਹੈ ਜਾਂ ਜਲਦੀ ਆਈ ਹੈ। ਅ, ਕੁਝ ਨੌਜਵਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅ, कैसे देखते हो यहाँ पे सूखी अ, आज बरसात पड़ रही है?
हाँ जी, आज देखो पहले सूखी ठंड थी तो उससे हम सब बीमार हो गए थे। मैं भी जुकाम से, अभी जुकाम ही चला हुआ है, तो आज बारिश हुई तो उससे बहुत अच्छा लगा हमें कि जो सूखी ठंड थी वो ख़त्म हो जाए, कम हो जाएगी और हम बीमार होंगे, बीमार भी कम होंगे। और जो पोल्यूशन था, काफ़ी दिनों से पोल्यूशन भी बढ़ रहा था, वो भी कम होगा, जिस वजह से हमें बहुत अच्छा लगा। परमात्मा से ये अरदास है कि आगे भी अच्छे से बारिश हो और जो पोल्यूशन है वो ख़त्म हो जाए और हम सब भी सही रहे और आप सब भी सही रहे।
ਠੀਕ। ਤੋ ਅ, ਆਂਟੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬਰਸਾਤ ਪਈ ਹੈ Ludhiana ਸ਼ਹਿਰ ਦੇ ਵਿੱਚ?
ਬਰਸਾਤ ਹੋਈ ਹੈ ਤੇ ਬਹੁਤ ਵਧੀਆ ਹੋਇਆ ਹੈ, ਕਿਉਂਕਿ ਪਹਿਲੇ ਸੁੱਕੀ ਠੰਡ ਪੈ ਰਹੀ ਸੀ ਤੇ ਲੋਕੀ ਬਹੁਤ ਬਿਮਾਰ ਹੋ ਰਹੇ ਸੀ। ਇਹ ਬਰਸਾਤ ਆਣ ਕਰਕੇ ਥੋੜੀ ਰਾਹਤ ਮਿਲੀ ਹੈ ਤਾਂ ਕਿ ਪੋਲਿਊਸ਼ਨ ਵੀ ਇਹਦੇ ਨਾਲ ਬਹੁਤ ਘੱਟ ਹੋਇਆ ਹੈ। ਤੇ ਅੱਗੋਂ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਬਰਸਾਤ ਆਂਦੀ ਰਵੇ ਤੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੇ, ਠੰਡ ਤੋਂ ਵੀ ਰਾਹਤ ਮਿਲੇਗੀ ਤੇ ਪੋਲਿਊਸ਼ਨ ਤੋਂ ਵੀ ਰਾਹਤ ਮਿਲੇਗੀ।
ਹਾਲਾਂਕਿ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਅ, ਦਸੰਬਰ ਤੇ ਕੁਝ ਐਂਡਲੇ ਦੇ ਵਿੱਚ ਹੀ ਬਰਸਾਤ ਪਈ ਹੈ? ਬਰਸਾਤ ਪਹਿਲੇ ਆਣੀ ਚਾਹੀਦੀ ਹੈ, ਬਾਅਦ ਚ ਆਉਣੀ ਚਾਹੀਦੀ ਹੈ?
ਬਰਸਾਤ ਪਹਿਲੇ ਆਣੀ ਚਾਹੀਦੀ ਸੀ ਕਿ ਕਿਉਂਕਿ ਸੁੱਕੀ ਠੰਡ ਨਾਲ ਲੋਕੀ ਬਿਮਾਰ ਹੁੰਦੇ ਨੇ। ਇਸ ਕਰਕੇ ਪਰਮਾਤਮਾ ਦੀ ਅੱਗੇ ਬੇਨਤੀ ਹੈ ਕਿ ਬਰਸਾਤ ਥੋੜੀ ਹੋਰ ਹੋਵੇ ਤਾਂ ਕਿ ਲੋਕੀ ਬਿਮਾਰ ਨਾ ਹੋਣ ਤੇ ਪੋਲਿਊਸ਼ਨ ਤੋਂ ਵੀ ਬਚਾਅ ਹੋ ਸਕੇ।
ਹੂੰ ਅੱਛਾ ਆਂਟੀ ਜੀ, ਇਹਦਾ ਇਹਦਾ ਤੇ ਐਨੀਮਲਸ ਨੂੰ ਵੀ ਜਰਾ ਕਿ ਕਾਫੀ ਫਰਕ ਪੈਂਦਾ ਹੋਊਗਾ?
ਹਾਂਜੀ, ਪੈਂਦਾ ਹੈ।
ਤੇ ਕਿ ਤੇ ਕਿੰਨੇ ਕੁ ਜ਼ਿਆਦਾ ਆ ਚੁੱਕੇ ਹੋਣੇ ਪੇਸ਼ੈਂਟ ਐਨੀਮਲਸ ਨੂੰ ਲੈ ਕੇ?
ਇਹ ਐਨੀਮਲਸ ਤੇ ਆਉਂਦੇ ਆ, ਪਰ ਗਰਮੀਆਂ ਨਾਲੋਂ ਘੱਟ ਆਉਂਦੇ ਨੇ।
ਹੂੰ
ਸਰਦੀਆਂ 'ਚ ਇਹਨਾਂ ਨੂੰ ਵਾਇਰਸ ਘੱਟ ਲੱਗਦਾ ਹੈਗਾ, ਵਾਇਰਸ ਘੱਟ ਹੁੰਦਾ ਸਰਦੀਆਂ ਦੇ ਵਿੱਚ।
ਠੀਕ। ਜੁੜਿਓ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।